ਇੱਕ ਜੰਮਦੇ ਬੱਚੇ ਦਾ ਵੀ ਸਰਕਾਰੀ ਰਿਕਾਰਡ ਦਰਜ ਹੁੰਦਾ, ਪਰ ਜਦੋਂ ਸਿੱਖਾਂ ਦੀ ਗੱਲ ਆਉਂਦੀ, ਇਹ ਇਹਨਾਂ ਨੂੰ ਲਵਾਰਸ ਅਣਪਛਾਤੇ ਕਿਹਾ ਜਾਂਦਾ।
ਜਦੋਂ ਤੱਕ ਤੁਹਾਡਾ ਮੁਲਕ ਹੀ ਕੋਈ ਨਹੀਂ, ਤੁਹਾਡੀ ਪਹਿਚਾਣ ਕੀ ਆ?
ਹੂੰ
ਕੋਈ ਪਹਿਚਾਣ ਨਹੀਂ ਗੀ ਇਸ ਮੁਲਕ ਦੇ ਵਿੱਚ ਸਾਡੀ। ਜਿਹੜਾ ਸਾਡੇ ਆਪਣੇ ਅਧਿਕਾਰ ਨੇ, ਦੋ ਮੁਲਕਾਂ ਦੀ ਲੜਾਈ ਆ, ਉਹਦੇ ਵਿੱਚ ਨਿੱਕੇ ਨਿੱਕੇ ਹਿਊਮਨ ਰਾਈਟਸ ਕਈ ਵਾਰੀ ਰੁੱਲ ਜਾਂਦੇ ਹੁੰਦੇ ਨੇ। ਸੋ ਮੈਂ ਕਹਿੰਦਾ ਵੀ ਜੇ ਕੌਮ ਬੱਤੀ ਸਾਲਾਂ ਬਾਅਦ ਵੀ ਆਪਣੇ ਜਥੇਦਾਰ ਦੀ ਸ਼ਹਾਦਤ ਨੂੰ ਯਾਦ ਰੱਖਦੀ ਹੈ ਤੇ ਕੋਈ ਨਿੱਕੀ ਗੱਲ ਨਹੀਂ ਗੀ।
ਹੂੰ
ਯਾਦ ਆ ਸਾਨੂੰ, ਜਿੰਨੀ ਇੱਥੇ ਸੰਗਤ ਆ, ਇੰਨੇ ਤੇ ਕੋਈ ਮਤਲਬ ਉੱਦਾਂ ਕਿਸੇ ਦਾ ਰਿਸ਼ਤੇਦਾਰ ਵੀ ਚੜ੍ਹਾਈ ਕੀਤਾ ਤੇ ਉੱਥੇ ਵੀ ਉਹਨਾਂ ਇਕੱਠ ਨਹੀਂ ਹੁੰਦਾ। ਤੇ ਜਥੇਦਾਰ Kaunke ਇਹਨਾਂ ਸਾਰਿਆਂ ਦੇ ਕਿਹੜੇ ਮਾਮੇ ਚਾਚੇ ਲੱਗਦੇ, ਇਹ ਸਾਰੇ ਇਸੇ ਕਰਕੇ ਆਏ ਨੇ ਵੀ ਸਾਡੇ ਜਥੇਦਾਰ ਦੀ ਸ਼ਹੀਦੀ ਦਿਹਾੜਾ ਹੈ।
ਹੂੰ ਦਿੱਲੀ ਦੇ ਵਿੱਚ ਆਪਾਂ ਗੱਲ ਕੀਤੀ ਹੈ ਵੀ ਗ੍ਰੰਥੀ ਸਿੰਘਾਂ ਨੂੰ ਅਠਾਰਾਂ ਹਜ਼ਾਰ ਰੁਪਏ ਦਾ ਲਾਲਚ ਦਿੱਤਾ ਜਾ ਰਿਹਾ ਹੈ, ਉਹ ਥੋੜਾ ਜਿਹਾ ਦਰਸ਼ਕਾਂ ਨਾਲ ਸਾਂਝੀ ਕਰਿਆ ਜੀ ਵੀ ਉਹ ਕਿੱਧਰ ਨੂੰ ਗੱਲ ਜਾਵੇਗੀ ਅਖੀਰ।
ਜਿਹੜੀ ਤੇ ਗੁਰੂ ਘਰ ਦੇ ਵਜ਼ੀਰ ਸਰਕਾਰ ਦੀ ਤਨਖਾਹ ਤੇ ਪਲਣੇ ਠੀਕ ਨਹੀਂ। ਅਸੀਂ ਕਹਿੰਦੇ ਗੁਰੂ ਘਰ ਦੇ ਵਜ਼ੀਰ ਕਿਉਂ ਕਹਿੰਦੇ ਆ ਵੀ ਵੀ ਇਹ ਗੁਰੂ ਘਰੋਂ ਖਾਂਦੇ ਨੇ, ਗੁਰੂ ਘਰ ਦੀ ਸੇਵਾ ਕਰਦੇ ਨੇ ਤੇ ਗੁਰੂ ਦੀ ਬੋਲੀ ਬੋਲਦੇ ਨੇ।
ਜੀ ਜੀ ਬਿਲਕੁਲ।
ਇਹੋ ਗੱਲ ਆ। ਜੇ ਖਾਣਾ ਤੇ ਜੇਬ ਸਰਕਾਰ ਦੇ ਖਜ਼ਾਨੇ 'ਚ ਭਰਨੀ ਸ਼ੁਰੂ ਹੋ ਗਈ ਤੇ ਬੋਲੀ ਸਰਕਾਰ ਦੀ ਅੱਜ ਨਹੀਂ ਤੇ ਦੋਵਾਂ ਪੀੜ੍ਹੀਆਂ ਬਾਅਦ ਬੋਲਣੀ ਸ਼ੁਰੂ ਕਰ ਦੇਣਗੇ।
ਹੂੰ
ਫਿਰ ਸਿੱਖੀ ਦਾ ਪ੍ਰਚਾਰ ਨਹੀਂ, ਹਿੰਦੂਤਵ ਦਾ ਪ੍ਰਚਾਰ ਹੋਣਾ ਸ਼ੁਰੂ ਹੋਏਗਾ। ਵੀ ਉਹ ਇਸ ਇਨਰੋਲਮੈਂਟ ਦਾ ਹਿੱਸਾ ਨਾ ਬਣਨ ਔਰ ਸਰਕਾਰ ਦੀ ਜਾਂ ਕੇਜਰੀਵਾਲ ਵੱਲੋਂ ਸੁੱਟੇ ਗਏ ਇਸ ਲਾਲਚ ਨੂੰ ਨਕਾਰਨ ਵੀ ਸਾਨੂੰ ਆਪਣੇ ਗੁਰੂ ਘਰਾਂ ਦੇ ਵਜ਼ੀਰ ਸਾਂਭਣੇ ਚਾਹੀਦੇ ਨੇ। ਬਹੁਤ ਸਾਰਾ ਖਲਾਰਾ ਆ, ਪਰ ਸਰਕਾਰ ਨੂੰ ਖਤਮ ਕਰਨ ਲਈ ਤੁਹਾਡੇ ਲਈ ਖਿਲਾਫ ਸਿਰਫ ਇੱਕ ਕਾਰਨ ਚਾਹੀਦਾ ਆ ਵੀ ਤੁਸੀਂ ਸਿੱਖ ਜਿਹੜੇ ਹੋ ਦਿੱਲੀ ਦੇ ਹੋ ਕਿ ਦਰਬਾਰ ਸਾਹਿਬ ਦੇ। ਜੇ ਗੁਰੂ ਦੇ ਸਿੱਖ ਹੋ ਤੇ ਇਹਨਾਂ ਖਤਮ ਕਰਨਾ ਹੈ, ਜੇ ਦਿੱਲੀ ਦੇ ਸਿੱਖ ਹੋ ਤੇ ਤੁਸੀਂ ਭਾਵੇਂ ਇੱਥੇ ਪ੍ਰਾਈਮ ਮਿਨਿਸਟਰ ਬਣ ਜਾਓ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, Kaunke ਦੀ ਪਾਵਨ ਧਰਤੀ ਦੇ ਉੱਪਰ ਖੜੇ ਹਾਂ ਔਰ ਅਕਾਲ ਤਖਤ ਦੇ ਜਥੇਦਾਰ ਸ਼ਹੀਦ ਗੁਰਦੇਵ ਸਿੰਘ ਜੀ Kaunke ਦੀ ਅੱਜ ਬੱਤਵੀਂ ਜਿਹੜੀ ਇਹ ਸ਼ਹੀਦੀ ਬਰਸੀ ਨੂੰ ਮਨਾਇਆ ਗਿਆ। ਸਿੱਖ ਸੰਗਤਾਂ ਵੱਲੋਂ ਪੰਥਕ ਆਗੂਆਂ ਨੇ ਸ਼ਿਰਕਤ ਕੀਤੀ ਹੈ। ਸੋ ਸਾਡੇ ਨਾਲ ਪੰਥਕ ਆਗੂ ਦਲ ਖਾਲਸਾ ਦੇ ਸਰਦਾਰ ਪਰਮਜੀਤ ਸਿੰਘ ਜੀ ਮੰਡ ਨਾਲ ਨੇ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਜੀ ਮੰਡ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਤੀ ਸਾਲ ਹੋ ਗਏ ਇਨਸਾਫ ਦੀ ਗੱਲ ਕਰਦੇ ਨੂੰ, ਅਜੇ ਉੱਥੇ ਦੇ ਉੱਥੇ ਖੜੇ ਆ। ਬੱਤੀ ਸਾਲਾਂ ਦੇ ਵਿੱਚ ਬੜੀਆਂ ਸਰਕਾਰਾਂ ਆਈਆਂ, ਕੁਝ ਉਹ ਸਰਕਾਰਾਂ ਆਈਆਂ ਜਿਨ੍ਹਾਂ ਨੇ ਆਪਣੇ ਆਪ ਨੂੰ ਪੰਥਕ ਕਹਿਣ ਦਾ ਹੋਕਾ ਵੀ ਦਿੱਤਾ ਔਰ ਮੈਨੀਫੈਸਟੋ ਦੇ ਵਿੱਚ ਇਹ ਕਿਹਾ ਵੀ ਜਿਹੜੇ ਪੁਲਿਸ ਅਫਸਰਾਂ ਨੇ ਸਾਡੇ ਨੌਜਵਾਨਾਂ ਤੇ ਸਾਡੇ ਜਥੇਦਾਰਾਂ ਤੇ ਤਸ਼ੱਦਦ ਢਾਏ, ਉਹਨਾਂ ਨੂੰ ਸਜ਼ਾਵਾਂ ਦਿਵਾਵਾਂਗੇ, ਬੰਦੀ ਸਿੰਘ ਰਿਹਾ ਕਰਵਾਵਾਂਗੇ। ਪਰ ਅੱਜ ਵੀ ਬੱਤੀ ਸਾਲ ਬਾਅਦ ਕੌਮ ਉੱਥੇ ਦੀ ਉੱਥੇ ਖੜੀ ਹੈ। ਕਿਵੇਂ ਵੇਖਦੇ ਸਾਰੇ ਸੰਘਰਸ਼ ਨੂੰ?
ਪਹਿਲੀ ਗੱਲ ਤੇ ਵੀ ਜਿਨ੍ਹਾਂ ਨੇ ਉਹ ਵਾਅਦੇ ਕੀਤੇ ਆ,
ਜੀ,
ਉਹ ਤਾਂ ਹੁਣ ਆਪ ਅਕਾਲ ਤਖਤ ਸਾਹਿਬ ਦੇ ਵਿਹੜੇ 'ਚ ਖਲੋ ਕੇ ਮੰਨ ਗਏ ਨੇ ਵੀ ਅਸੀਂ ਤਾਂ ਤਰੱਕੀਆਂ ਦਿੱਤੀਆਂ ਨੇ ਉਹਨਾਂ ਪੁਲਿਸ ਅਫਸਰਾਂ ਨੂੰ ਜਿਨ੍ਹਾਂ ਨੇ ਸਾਡੇ ਨੌਜਵਾਨਾਂ ਦੇ ਕਤਲ ਕੀਤੇ।
ਹੂੰ ਜੀ।
ਸੋ ਉਹ ਤੇ ਹੁਣ ਕੌਮ ਦੇ ਸਾਹਮਣੇ, ਉਹਦੇ ਬਾਰੇ ਮੈਨੂੰ ਨਹੀਂ ਲੱਗਦਾ ਹੁਣ ਸਾਨੂੰ ਬਹੁਤਾ ਉਹਨਾਂ ਨੂੰ ਟਾਈਮ ਵੀ ਦੇਣਾ ਚਾਹੀਦਾ ਵੀ ਉਹਨਾਂ ਬਾਰੇ ਗੱਲ ਕਰੀਏ।
ਹੂੰ
ਉਹਨਾਂ ਦੇ ਕਰੀ ਗੱਲ ਕਰਨਾ ਵੀ ਐਂ ਲੱਗਦਾ ਜਿਵੇਂ ਹੁਣ ਵੇਸਟੇਜ ਆਫ ਟਾਈਮ ਹੀ ਹੋ ਜਾਂਦਾ ਸਾਡਾ।
ਹੂੰ ਹੂੰ
ਪਰ ਜਿਹੜੇ ਸਾਡੀ ਅਪਰੋਚ ਆ ਵੀ ਅਸੀਂ, ਤੁਸੀਂ ਇੱਕ ਸ਼ਬਦ ਵਰਤਿਆ, ਇਨਸਾਫ ਨਹੀਂ ਮਿਲਿਆ।
ਜੀ।
ਇਨਸਾਫ ਮੰਗਣਾ ਹੀ ਨਹੀਂ ਚਾਹੀਦਾ ਇਸ ਮੁਲਕ ਤੋਂ, ਮੇਰੀ ਤੇ ਪਹਿਲੀ ਆਪਣੀ ਮਾਨਤਾ ਹੈ।
ਜੀ।
ਦੂਸਰੀ ਗੱਲ, ਮੰਨ ਲਓ ਹਿੰਦੁਸਤਾਨ ਤੇ ਪਾਕਿਸਤਾਨ 'ਚ ਜੰਗ ਲੱਗੀ ਹੈ,
ਹੂੰ
ਹਿੰਦੁਸਤਾਨ ਪਾਕਿਸਤਾਨ ਦਾ ਪੰਜਾਹ ਹਜ਼ਾਰ ਫੌਜੀ ਮਾਰਦੇ ਤੇ ਕੀ ਉਹਨਾਂ ਫੌਜੀਆਂ ਦੇ ਟੱਬਰ ਹਿੰਦੁਸਤਾਨ ਤੋਂ ਇਨਸਾਫ ਮੰਗਣਗੇ?
ਹੂੰ ਹੂੰ
ਇੱਕ ਸਵਾਲ ਆ ਵੀ ਕੀ ਉਹ ਪੰਜਾਹ ਹਜ਼ਾਰ ਬੰਦੇ, ਮੈਂ ਐਗਜ਼ਾਮਪਲ ਦਿੱਤੀ, ਵੀ ਕੀ ਉਹਨਾਂ ਦੇ ਟੱਬਰ, ਉਹਨਾਂ ਦੇ ਪਰਿਵਾਰ ਹਿੰਦੁਸਤਾਨ ਤੋਂ ਇਨਸਾਫ ਮੰਗਣਗੇ ਵੀ ਸਾਡਾ ਇਨਸਾਫ ਕਰ ਦਿਓ?
ਜੀ। ਹੂੰ
ਉਹ ਨਹੀਂ ਮੰਗਣਗੇ। ਉਹ ਕਿਹਦੇ ਕੋਲ ਮੰਗਣਗੇ?
ਹੂੰ
ਉਹ ਆਪਣੇ ਮੁਲਕ ਕੋਲ ਮੰਗਣਗੇ। ਤੇ ਹੁਣ ਜਿਹੜੇ ਇੱਥੇ ਸਾਡੇ ਜਥੇਦਾਰ ਮਰੇ ਨੇ, ਸਾਡੇ ਲੋਕ ਮਰੇ ਨੇ, ਇਹ ਦੋ ਮੁਲਕਾਂ ਦੀ ਲੜਾਈ ਹੈ।
ਹੂੰ
ਹੁਣ ਅਸੀਂ ਕੀ ਕਹਿੰਦੇ, ਜਿੰਨੇ ਮੁਲਕ ਨੇ ਸਾਡੇ ਮਾਰੇ, ਅਸੀਂ ਉਹਨਾਂ ਨੂੰ ਕਹਿੰਦੇ ਵੀ ਸਾਡਾ ਇਨਸਾਫ ਦੇ ਦਿਓ, ਕਦੀ ਨਹੀਂ ਹੋਣਾ। ਇਹਨਾਂ ਦਾ ਇਨਸਾਫ ਹੋਏਗਾ ਜਦੋਂ ਸਾਡਾ ਆਪਣਾ ਮੁਲਕ ਬਣੇਗਾ, ਖਾਲਸਾ ਬਣੇਗਾ, ਫੇਰ ਹੀ ਇਹਨਾਂ ਦਾ ਇਨਸਾਫ ਹੋਣਾ।
ਹੂੰ ਹੂੰ
ਇਹ ਤੋਂ ਪਹਿਲਾਂ ਐਵੇਂ ਟੱਕਰਾਂ ਮਾਰਨ ਦੀ ਇਹਨਾਂ ਦੀਆਂ ਅਦਾਲਤਾਂ 'ਚ ਕੋਈ ਲੋੜ ਨਹੀਂ।
ਚਲੋ, ਅੱਜ ਆਪਾਂ ਲੋਕ ਤੰਤਰ ਦੇ ਅੰਦਰ ਜੀ ਰਹੇ ਹਾਂ। ਲੋਕਤੰਤਰ ਦੇ ਵਿੱਚ ਤੁਹਾਨੂੰ ਲੱਗਦਾ ਵੀ ਕੋਈ ਬੰਦਾ ਜਿਹਦਾ ਰਿਕਾਰਡ ਸਰਕਾਰੀ ਨਾ ਹੋਵੇ, ਇੱਕ ਜੰਮਦੇ ਬੱਚੇ ਦਾ ਵੀ ਸਰਕਾਰੀ ਰਿਕਾਰਡ ਦਰਜ ਹੁੰਦਾ, ਪਰ ਜਦੋਂ ਸਿੱਖਾਂ ਦੀ ਗੱਲ ਆਉਂਦੀ ਇਹ ਇਹਨਾਂ ਨੂੰ ਲਵਾਰਸ ਅਣਪਛਾਤੇ ਕਿਹਾ ਜਾਂਦਾ।
ਇਹੋ ਤੇ ਹੋਰ ਮੈਂ ਐਗਜ਼ਾਮਪਲ ਕਾਹਦੇ ਲਈ ਦਿੱਤੀ, ਇਹੋ ਦਿੱਤੀ ਆ ਜਦੋਂ ਇਹ ਇਹ ਅਣਪਛਾਤੇ ਹੁੰਦੇ ਨੇ ਇੱਦਾਂ, ਜਦੋਂ ਤੱਕ ਤੁਹਾਡਾ ਮੁਲਕ ਹੀ ਕੋਈ ਨਹੀਂ, ਤੁਹਾਡੀ ਪਹਿਚਾਣ ਕੀ ਆ?
ਹੂੰ ਹੂੰ ਹੂੰ
ਕੋਈ ਪਹਿਚਾਣ ਨਹੀਂ ਗੀ ਇਸ ਮੁਲਕ ਦੇ ਵਿੱਚ ਸਾਡੀ।
ਹੂੰ
ਸਾਡੀ ਧਾਰਮਿਕ ਪਹਿਚਾਣ ਨਹੀਂ ਹੈਗੀ, ਹੋਰ ਪਹਿਚਾਣਨ ਨੂੰ ਅਸੀਂ ਕੀ ਰੋਂਦੇ ਆ? ਆਧਾਰ ਕਾਰਡ ਲੈ ਲੈਣਾ ਕੋਈ ਪਹਿਚਾਣ ਥੋੜ੍ਹੀ ਹੈ ਸਾਡੀ ਇੱਥੇ।
ਹੂੰ
ਸੋ ਇਹਨਾਂ ਨੇ ਸੰਵਿਧਾਨਕ ਤੌਰ ਤੇ ਸਾਡੀ ਪਹਿਚਾਣ ਨੂੰ ਮੰਨਿਆ ਹੀ ਨਹੀਂ, ਤੇ ਫਿਰ ਵੀ ਸਿੱਖ ਕਹੀ ਜਾਣ ਵੀ ਸਾਡਾ ਇੱਥੇ, ਮਤਲਬ ਜੇ ਤੁਸੀਂ ਹਿਊਮਨ ਰਾਈਟਸ ਦੇ ਤੌਰ ਤੇ ਸਿਰਫ ਗੱਲ ਕਰੋ ਤਾਂ ਫਿਰ ਗੱਲਾਂ ਤੁਹਾਡੀਆਂ ਠੀਕ ਲੱਗਦੀਆਂ ਨੇ, ਪਰ ਮੈਂ ਹਿਊਮਨ ਰਾਈਟਸ ਤੋਂ ਅੱਗੇ ਜਾ ਕੇ ਗੱਲ ਕਰ ਰਿਹਾ।
ਹੂੰ ਹੂੰ ਹੂੰ
ਜਿਹੜਾ ਸਾਡੇ ਆਪਣੇ ਅਧਿਕਾਰ ਨੇ, ਦੋ ਮੁਲਕਾਂ ਦੀ ਲੜਾਈ ਆ, ਉਹਦੇ ਵਿੱਚ ਨਿੱਕੇ ਨਿੱਕੇ ਹਿਊਮਨ ਰਾਈਟਸ ਕਈ ਵਾਰੀ ਰੁੱਲ ਜਾਂਦੇ ਹੁੰਦੇ ਨੇ। ਸੋ ਸਾਡੀ ਦੋ ਮੁਲਕਾਂ ਦੀ ਲੜਾਈ ਸਾਡੀ ਕੌਮ ਨੂੰ ਸਮਝ ਲੈਣੀ ਚਾਹੀਦੀ ਹੈ ਵੀ ਇਹ ਸਾਡੀ ਪੰਜਾਬ ਦੀ ਤੇ ਹਿੰਦੁਸਤਾਨ ਦੀ ਜੰਗ ਹੈ ਜਿਹਦੇ ਵਿੱਚ ਸ਼ਹੀਦ ਹੋਏ ਨੇ।
ਹੂੰ
ਇਹਦੇ ਵਿੱਚ ਹਿਊਮਨ ਰਾਈਟਸ ਵਾਇਓਲੇਸ਼ਨ ਬਹੁਤ ਹੋ ਜਾਣਗੇ। ਜੇ ਇਹਨਾਂ ਨੂੰ ਤੁਸੀਂ ਅੱਜ ਵੀ ਇੰਡੀਆ ਦੇ ਚੌਗਿਰਦੇ 'ਚ ਰੱਖ ਕੇ ਸੋਚਦੇ ਤੇ ਇਨਸਾਫ ਮੰਗਦੇ ਫਿਰਦੇ ਹੋ ਤੇ ਸਾਡੀ ਸਿਰੇ ਦੀ ਬੇਵਕੂਫੀ ਹੈ, ਇਹ ਤੋਂ ਵੱਧ ਕੋਈ ਕੁਝ ਨਹੀਂ ਹੈਗਾ।
ਅੱਛਾ ਜੀ। ਤੇ ਫਿਰ ਮਤਲਬ ਅੱਜ ਤੁਹਾਨੂੰ ਲੱਗਦਾ ਨਹੀਂ ਵੀ ਅੱਜ ਕੌਮ ਨੂੰ ਕਿਤੇ ਨਾ ਕਿਤੇ ਅਕਾਲ ਤਖਤ ਦੇ ਜਥੇਦਾਰ ਦੀ ਸ਼ਹਾਦਤ ਵੀ ਵਿਸਰ ਗਈ ਹੈ? ਅੱਜ ਨਵੇਂ ਸਾਲ ਦੀਆਂ ਵਧਾਈਆਂ ਤੇ ਨਵੇਂ ਸਾਲ ਦੇ ਇਕੱਠ ਵੇਖੋ, ਨਹੀਂ ਤੇ ਕੌਮ ਦਾ ਇੱਕ ਜਥੇਦਾਰ ਹੋਵੇ ਜਾਂ ਕਿਸੇ ਤੁਸੀਂ ਕਿਸੇ ਧਾਰਮਿਕ ਆਗੂ ਨੂੰ ਇਸ ਤਰੀਕੇ ਨਾਲ ਸ਼ੱਕ ਦੇ ਆਧਾਰ ਤੇ ਚੱਕ ਕੇ ਤੇ ਸੀਏ ਸਟਾਫ ਦੇ ਵਿੱਚ ਕੁੱਟਮਾਰ ਕਰਦੇ ਵੇਖਿਆ ਹੋਵੇ, ਪਰ ਅੱਜ ਕਿਤੇ ਨਾ ਕਿਤੇ ਕੌਮ ਦੇ ਵਿੱਚ ਚੇਤੇ 'ਚ ਗੱਲ ਵਿਸਰ ਨਹੀਂ ਗਈ?
ਉਹ ਇਹਦੇ ਪੂਰਾ ਹੁਣ ਜਿਸ ਤਰੀਕੇ ਦੇ ਨਾਲ ਸਾਡੇ ਤੇ ਹਮਲਾ ਹੋਇਆ ਵਾ, ਮਤਲਬ ਇਕੱਲਾ ਸਾਡੇ ਤੇ ਨਹੀਂ ਹੋਇਆ, ਪੂਰੀ ਦੁਨੀਆ ਤੇ ਹੋਇਆ ਟੈਕਨੋਲੋਜੀ ਦਾ।
ਹੂੰ
ਉਹਦੇ 'ਚ ਹੁਣ ਯਾਦਾਸ਼ਤ ਜਿਹੜੀ ਆ ਨਾ, ਉਹ ਡੇਢ ਕੁ ਮਿੰਟ ਦੀ ਰਹਿ ਗਈ ਹੈ ਸਾਡੀ। ਫੋਨ ਖੋਲਿਆ, ਰੀਲ ਵੇਖੀ, ਯਾਦ ਆ, ਜਿੱਦਾਂ ਉਹ ਰੀਲ ਤਾਂ ਨੂੰ ਟਪਾ ਦੇਈ ਤੇ ਪਿਛਲੀ ਭੁੱਲ ਜਾਈਦਾ ਕੀ ਗੱਲ ਹੋਈ, ਅਗਲੀ ਦਿਮਾਗ 'ਚ ਘੁੰਮਣ ਲੱਗ ਪੈਂਦੀ।
ਹੂੰ ਸੱਚ ਸੱਚ।
ਸੋ ਮੈਂ ਕਹਿੰਦਾ ਵੀ ਜੇ ਕੌਮ ਬੱਤੀਆਂ ਸਾਲਾਂ ਬਾਅਦ ਵੀ ਆਪਣੇ ਜਥੇਦਾਰ ਦੀ ਸ਼ਹਾਦਤ ਨੂੰ ਯਾਦ ਰੱਖਦੀ ਹੈ ਤੇ ਕੋਈ ਨਿੱਕੀ ਗੱਲ ਨਹੀਂ ਗੀ।
ਹੂੰ ਹੂੰ
ਯਾਦ ਆ ਸਾਨੂੰ, ਅਸੀਂ ਇਹ ਨਾ ਕਹੀਏ ਕਿ ਭੁੱਲ ਗਈ ਕੌਮ, ਇੰਝ ਹੋ ਗਿਆ। ਜਿੰਨੀ ਇੱਥੇ ਸੰਗਤ ਹੈ ਇੰਨੇ ਤੇ ਕੋਈ ਮਤਲਬ ਉੱਦਾਂ ਕਿਸੇ ਦਾ ਰਿਸ਼ਤੇਦਾਰ ਵੀ ਚੜ੍ਹਾਈ ਕੀਤਾ ਤੇ ਉੱਥੇ ਵੀ ਉਹਨਾਂ ਇਕੱਠ ਨਹੀਂ ਹੁੰਦਾ। ਤੇ ਜਥੇਦਾਰ Kaunke ਇਹਨਾਂ ਸਾਰਿਆਂ ਦੇ ਕਿਹੜੇ ਮਾਮੇ ਚਾਚੇ ਲੱਗਦੇ ਸੀ, ਇਹ ਸਾਰੇ ਇਸੇ ਕਰਕੇ ਆਏ ਨੇ ਵੀ ਸਾਡੇ ਜਥੇਦਾਰ ਦੀ ਸ਼ਹੀਦੀ ਦਿਹਾੜਾ ਹੈ।
ਹੂੰ
ਸੋ ਇਹਨੂੰ ਢਹਿੰਦੀ ਕਲਾ 'ਚ ਨਹੀਂ ਲੈ ਕੇ ਜਾਣਾ ਚਾਹੀਦਾ।
ਪਰ
ਇਹ ਅਜੇ ਵੀ ਕੌਮ ਜਿਉਂਦੀ ਆ, ਅਸੀਂ ਯਾਦ ਰੱਖਦੇ
ਬਿਲਕੁਲ, ਤੁਸੀਂ ਕਿਹਾ ਵੀ ਸੋਸ਼ਲ ਮੀਡੀਆ ਤੇ ਨੌਜਵਾਨ ਜਾਗਰੂਕ ਹੋਏ ਨੇ ਤੇ ਕੋਈ ਸ਼ੱਕ ਨਹੀਂ, ਪਿਛਲੇ ਸਾਲ ਬੜੇ ਵੱਡੇ ਪੱਧਰ ਤੇ Kaunke ਸਾਹਿਬ ਨੂੰ ਯਾਦ ਕੀਤਾ ਗਿਆ, ਪਰ ਕਿਤੇ ਨਾ ਕਿਤੇ ਇਹਨਾਂ ਦੀ ਸ਼ਹਾਦਤ ਜਿਹੜੀਆਂ ਪੰਥਕ ਦੀਆਂ ਸਰਮੌਰ ਜਥੇਬੰਦੀਆਂ ਉਹਨਾਂ ਨੂੰ, ਜੇ ਐਸਜੀਪੀਸੀ ਦੀ ਗੱਲ ਕਰੀਏ, ਉਹਨਾਂ ਨੂੰ ਭੁੱਲ ਗਈਆਂ। ਇਹ ਪਿਛਲੇ ਸਮੇਂ ਸੋਸ਼ਲ ਮੀਡੀਆ ਤੇ ਗੱਲ ਆਈ ਤੇ ਉਹਨਾਂ ਨੇ ਕਹਿਤਾ ਅਸੀਂ ਵੀ ਮਨਾਵਾਂਗੇ, ਤੇ ਜਾਂ ਜਦੋਂ ਕੋਈ ਹਾਂਜੀ ਹੂੰ ਅੱਜ ਮਨਾਇਆ, ਪਰ ਇੱਥੇ ਹੁਣੇ ਬਜ਼ੁਰਗ ਕਹਿ ਰਹੇ ਨੇ ਵੀ ਇੱਥੇ ਐਸਜੀਪੀਸੀ ਦਾ ਆ ਗੁਰਦੁਆਰਾ ਹੈ ਤੇ ਉੱਥੇ ਜੇ ਕੋਈ ਨੌਜਵਾਨ ਲੰਗਰ ਛਕਣ ਜਾਂਦਾ ਹੈ, ਉਹਨਾਂ ਨੂੰ ਕਿਹਾ ਜਾਂਦਾ ਵੀ ਤੁਹਾਡਾ ਲੰਗਰ ਉੱਧਰ ਏ।
ਹਾਂ। ਉਹਨਾਂ ਮਨਾਇਆ ਅੱਜ, ਉਹਨਾਂ ਮਨਾਇਆ ਅੱਜ, ਮਨਾਇਆ
ਕਦੀ ਇਹ ਵੀ ਹੈ ਸਿੱਖੀ ਦੇ ਵਿੱਚ, ਆਹ ਤੁਹਾਡਾ ਲੰਗਰ, ਸਾਡਾ ਲੰਗਰ ਏ?
ਨਹੀਂ, ਇਹ ਤੇ ਜਿਹੜੇ ਕਰਦੇ ਨੇ ਤੇ ਉਹ ਆਪਣੇ ਆਪ 'ਚ ਸਮਝਣ ਵਾਲੀ ਗੱਲ ਆ, ਸਾਡੇ ਮੂੰਹ ਤੇ ਕੀ ਅਖਵਾਉਣਾ ਆ। ਸੋ ਬੇਵਕੂਫੀਆਂ ਨੇ।
ਮੰਡ ਸਾਹਿਬ, ਸਟੇਜ ਤੇ ਇੱਕ ਤਕਰੀਰ ਤੁਸੀਂ ਕੀਤੀ ਹੈ, ਕਿਉਂਕਿ ਆਪਾਂ ਉਹ ਸ਼ਹਾਦਤ ਤੋਂ ਭਾਵੇਂ ਹਟ ਕੇ ਆ, ਪਰ ਕਿਤੇ ਨਾ ਕਿਤੇ ਉਹਦਾ ਨਾਤਾ ਜੁੜਦਾ, ਜਿਹੜੀ ਤੁਸੀਂ ਅੱਜ ਦਿੱਲੀ ਦੇ ਵਿੱਚ ਆਪਾਂ ਗੱਲ ਕੀਤੀ ਹੈ ਵੀ ਗ੍ਰੰਥੀ ਸਿੰਘਾਂ ਨੂੰ ਅਠਾਰਾਂ ਹਜ਼ਾਰ ਰੁਪਏ ਦਾ ਲਾਲਚ ਦਿੱਤਾ ਜਾ ਰਿਹਾ ਹੈ, ਉਹ ਥੋੜਾ ਜਿਹਾ ਦਰਸ਼ਕਾਂ ਨਾਲ ਸਾਂਝੀ ਕਰਿਆ ਜੀ ਵੀ ਉਹ ਕਿੱਧਰ ਨੂੰ ਗੱਲ ਜਾਵੇਗੀ ਅਖੀਰ ਤੇ।
ਜਿਹੜੇ ਸਾਡੇ ਗ੍ਰੰਥੀ ਸਿੰਘ ਨੇ ਨਾ, ਅਸੀਂ ਉਹਨਾਂ ਲਈ ਇੱਕ ਸ਼ਬਦ ਵਰਤਦੇ, ਗੁਰੂ ਦੇ ਵਜ਼ੀਰ ਨੇ।
ਬਿਲਕੁਲ।
ਠੀਕ ਹੈ, ਤੇ ਗੁਰੂ ਘਰ ਦੇ ਵਜ਼ੀਰ ਸਰਕਾਰ ਦੀ ਤਨਖਾਹ ਤੇ ਪਲਣੇ ਠੀਕ ਨਹੀਂ।
ਹੂੰ
ਪਰ ਮੈਂ ਨਾਲ ਆਪਣੀ ਕੌਮ ਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਅਸੀਂ ਕਹਿੰਦੇ ਤੇ ਹੈਗੇ ਆ ਵੀ ਗੁਰੂ ਘਰ ਦੇ ਵਜ਼ੀਰ ਨੇ, ਇੱਜ਼ਤ ਇੱਜ਼ਤ ਮਾਣ ਸਤਿਕਾਰ ਅਸੀਂ ਵੀ ਉਹਨਾਂ ਨੇ ਦਿੰਦੇ,
ਹੂੰ ਪਰ ਸਤਿਕਾਰ ਨਹੀਂ ਦਿੰਦੇ। ਬਿਲਕੁਲ।
ਪਰ ਇਹ ਸਾਡੀ ਕੌਮ ਦੀ ਅੰਦਰੂਨੀ ਕਮਜ਼ੋਰੀ ਹੈ।
ਹੂੰ
ਪਰ ਸਾਡੀ ਕਮਜ਼ੋਰੀ ਦਾ ਸਾਡਾ ਕੋਈ ਵਿਰੋਧੀ ਜਾਂ ਸਰਕਾਰ ਫਾਇਦਾ ਚੁੱਕੇ, ਇਹ ਵੀ ਕੋਈ ਸਿਆਣਪ ਨਹੀਂ ਗੀ।
ਹੂੰ
ਸੋ ਸਾਡੇ ਜਿਹੜੀ ਹੁਣ ਇਕਨੋਮਿਕਲ ਫੈਕਟਰ ਆ, ਉਹਨੂੰ ਉਜਾਗਰ ਕਰਕੇ ਤੇ ਸਰਕਾਰ ਸਾਡੇ ਵਿੱਚ ਐਂਟਰੀ ਮਾਰਨ ਲੱਗੀ ਹੈ।
ਹੂੰ ਹੂੰ ਜੀ।
ਠੀਕ ਹੈ, ਜਿਹੜਾ ਬੰਦਾ ਅਸੀਂ ਕਹਿੰਦੇ ਗੁਰੂ ਘਰ ਦੇ ਵਜ਼ੀਰ ਆ, ਕਿਉਂ ਕਹਿੰਦੇ ਆ ਵੀ ਵੀ ਇਹ ਗੁਰੂ ਘਰੋਂ ਖਾਂਦੇ ਨੇ, ਗੁਰੂ ਘਰ ਦੀ ਸੇਵਾ ਕਰਦੇ ਨੇ ਤੇ ਗੁਰੂ ਦੀ ਬੋਲੀ ਬੋਲਦੇ ਨੇ।
ਜੀ ਜੀ ਬਿਲਕੁਲ।
ਇਹੋ ਗੱਲ ਆ। ਜੇ ਖਾਣਾ ਤੇ ਜੇਬ ਸਰਕਾਰ ਦੇ ਖਜ਼ਾਨੇ 'ਚ ਭਰਨੀ ਸ਼ੁਰੂ ਹੋ ਗਈ ਤੇ ਬੋਲੀ ਸਰਕਾਰ ਦੀ ਅੱਜ ਨਹੀਂ ਤੇ ਦੋਵਾਂ ਪੀੜ੍ਹੀਆਂ ਬਾਅਦ ਬੋਲਣੀ ਸ਼ੁਰੂ ਕਰ ਦੇਣਗੇ।
ਹੂੰ
ਸੋ ਇਹ ਫਿਰ ਸਿੱਖੀ ਦਾ ਪ੍ਰਚਾਰ ਨਹੀਂ, ਹਿੰਦੂਤਵ ਦਾ ਪ੍ਰਚਾਰ ਹੋਣਾ ਸ਼ੁਰੂ ਹੋਏਗਾ। ਸੋ ਇਸ ਗੱਲ ਨੂੰ ਹੁਣੇ ਹੀ ਡੱਕ ਲੈਣਾ ਚਾਹੀਦਾ।
ਹੂੰ ਹੂੰ
ਘੱਟੋ ਘੱਟ ਹੋਰ ਨਹੀਂ ਕੋਈ ਤਾਂ ਅਕਾਲ ਤਖਤ ਸਾਹਿਬ ਨੂੰ ਇਹ ਹੁਕਮ ਜਾਰੀ ਕਰਨਾ ਚਾਹੀਦਾ ਵਾ ਸਮੂਹ ਦੁਨੀਆ ਦੇ ਸਿੱਖਾਂ ਨੂੰ, ਵਿੱਚ ਸਾ ਖਾਸ ਤੌਰ ਤੇ ਇਨਕਲੂਡ ਕਰਕੇ ਦਿੱਲੀ ਕਮੇਟੀ ਨੂੰ ਤੇ ਦਿੱਲੀ ਦੇ ਸਿੱਖਾਂ ਨੂੰ, ਕਿਉਂਕਿ ਸ਼ੁਰੂ ਉੱਥੋਂ ਲੱਗੀ ਆ ਗੱਲ ਵੀ ਉਹ ਇਸ ਇਨਰੋਲਮੈਂਟ ਦਾ ਹਿੱਸਾ ਨਾ ਬਣ ਔਰ ਸਰਕਾਰ ਦੀ ਜਾਂ ਕੇਜਰੀਵਾਲ ਵੱਲੋਂ ਸੁੱਟੇ ਗਏ ਇਸ ਲਾਲਚ ਨੂੰ ਨਕਾਰਨ, ਪਰੇ ਕਰਨ। ਔਰ ਜੇ ਉਹਦੇ ਬਾਵਜੂਦ ਵੀ ਕੋਈ ਸਰਕਾਰੀ ਲਾਲਚ 'ਚ ਜਾਂਦਾ ਆ ਤੇ ਫਿਰ ਉਹਦੇ ਖਿਲਾਫ ਸਖਤ ਤਾੜਨਾ ਹੋਣੀ ਚਾਹੀਦੀ ਹੈ ਵੀ ਉਹ ਗੁਰੂ ਘਰ ਦੇ ਵਿੱਚ ਸੇਵਾ ਨਹੀਂ ਕਰ ਸਕਦਾ। ਜਦੋਂ ਸੇਵਾ ਕਰੇਗਾ ਨਹੀਂ ਤੇ ਫਿਰ ਕੱਲ੍ਹ ਨੂੰ ਅਠਾਰਾਂ ਹਜ਼ਾਰ ਵੀ ਕਿੱਥੋਂ ਲੈ ਲੇਗਾ ਸਰਕਾਰ ਕੋਲੋਂ, ਫਿਰ ਲੈਂਦਾ ਫਿਰ ਜਿੱਥੋਂ ਲੈਣਾ ਆ। ਪਰ ਮੈਂ ਫੇਰ ਕਹਿ ਰਿਹਾ, ਕਈਆਂ ਨੇ ਇਸ ਗੱਲ ਨੂੰ ਉਲਟ ਲੈ ਜਾਣਾ ਹੈ ਵੀ ਨਹੀਂ ਫਿਰ ਤੁਸੀਂ ਸਾਂਭ ਲਓ। ਇਹਦੇ ਲਈ ਮੈਂ ਕੌਮ ਨੂੰ ਪਹਿਲਾਂ ਹੀ ਬੇਨਤੀ ਕਰਦਾ ਹਾਂ ਵੀ ਸਾਨੂੰ ਆਪਣੇ ਗੁਰੂ ਘਰਾਂ ਦੇ ਵਜ਼ੀਰ ਸਾਂਭਣੇ ਚਾਹੀਦੇ ਨੇ। ਬਹੁਤ ਸਾਰਾ ਖਲਾਰਾ ਆ, ਗੁਰੂ ਘਰ ਇੱਕ ਨਹੀਂ ਆ ਪਿੰਡਾਂ ਦੇ ਵਿੱਚ। ਹੁਣ ਇੱਕ ਪਿੰਡ ਦੇ ਵਿੱਚ ਮਤਲਬ ਜਨਸੰਖਿਆ ਸਾਡੀ ਸੱਤ ਸੌ ਹੁੰਦੀ ਆ ਤੇ ਗੁਰਦੁਆਰੇ ਸੱਤ ਹੁੰਦੇ ਨੇ। ਸੋ ਉਹਨਾਂ ਨੂੰ ਮਤਲਬ ਤੁਸੀਂ ਕਹੋ ਵੀ ਉਹ ਇੰਨੇ ਕੁ ਬੰਦੇ ਇਕੱਠੇ ਕਰਕੇ ਫਿਰ ਉਹ ਇੱਕ ਨੂੰ ਕਿੱਦਾਂ, ਬੜਾ ਕੁਝ ਆ ਉਹਦੇ ਚ ਭੰਬਲ ਭੂਸਾ ਹੈ, ਮੈਂ ਜੇ ਉਹਦੇ ਚ ਡੀਪ ਚ ਜਾਵਾਂ।
ਬਿਲਕੁਲ ਸੱਚ ਹੈ। ਹੂੰ
ਪਰ ਇਹ ਸਾਰੀਆਂ ਚੀਜ਼ਾਂ ਸਾਡੀਆਂ ਆਪਣੇ ਰਾਹ 'ਚ ਹੱਲ ਹੋ ਸਕਦੀਆਂ ਨੇ, ਅਸੀਂ ਸਾਂਭਾਂਗੇ ਆਪਣੇ।
ਹੂੰ ਹੂੰ
ਪਰ ਜਦੋਂ ਤੱਕ ਨਹੀਂ ਹੁੰਦੇ ਉਦੋਂ ਤੱਕ ਜਿੰਨਾ ਸਾਡੀ ਕੌਮ ਸਾਂਭ ਸਕਦੀ ਹੈ ਸਾਂਭੇ।
ਹੂੰ ਹੂੰ
ਸਾਡੇ ਇਤਿਹਾਸ 'ਚ ਉਹ ਵੀ ਦਿਨ ਆਉਂਦੇ ਨੇ, ਉਹ ਵੀ ਅਸੀਂ ਇਤਿਹਾਸ ਗਵਾਹੀਆਂ ਭਰਦਾ ਹੈ। ਜਦੋਂ ਮਹਾਰਾਜਾ ਰਣਜੀਤ, ਸਿੱਖਾਂ ਦਾ ਆਪਣਾ ਰਾਜ ਸੀ ਨਾ, ਅਸੀਂ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ।
ਹੂੰ ਹੂੰ
ਦਰਬਾਰ ਸਾਹਿਬ ਇੱਕ ਰਾਗੀ ਸਿੰਘ ਹੁੰਦੇ ਸੀ ਭਾਈ ਮਨਸਾ ਸਿੰਘ, ਉਹਨਾਂ ਦੀ ਆਰਥਿਕਤਾ ਕੋਈ ਬਹੁਤੀ ਵਧੀਆ ਨਹੀਂ, ਬਟ ਉਹ ਕੀਰਤਨ ਬਹੁਤ ਵਧੀਆ ਕਰਦੇ।
ਜੀ।
ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਕੀਰਤਨ ਕਰਦੇ ਸੁਣਿਆ ਤੇ ਨਾਲ ਦੇ ਸਿੰਘਾਂ ਨੇ ਦੱਸਿਆ ਵੀ ਇਹਨਾਂ ਦੀ ਆਰਥਿਕਤਾ ਵਧੀਆ ਨਹੀਂ ਕੋਈ ਬਹੁਤੀ।
ਹੂੰ
ਤੇ ਮਹਾਰਾਜਾ ਨੇ ਕਿਹਾ ਵੀ ਵੀ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ।
ਜੀ ਬਿਲਕੁਲ।
ਔਰ ਹੁਣ ਜੇ ਉੱਦਾਂ ਦਾ ਹੁੰਦਾ ਤੇ ਉਹਨੇ ਤੇ ਅੱਜ ਦਿਨੇ ਜਾਣਾ ਸੀ ਤੇ ਨਾਲ ਦਸ ਪੰਦਰਾਂ ਕੈਮਰੇ ਖੜਨੇ ਸੀ ਤੇ ਕਹਿਣਾ ਸੀ ਜੀ ਆਹ ਫੜੋ ਮਹਾਰਾਜ, ਮੈਂ ਤੁਹਾਡੇ ਲੈ ਗਿਆ।
ਬਿਲਕੁਲ।
ਉਹ ਕਹਿੰਦਾ ਵੀ ਨਹੀਂ, ਗੁਰੂ ਘਰ ਦੇ ਵਜ਼ੀਰ ਨੇ ਤੇ ਮੈਂ ਇਹਨਾਂ ਦੇ ਸਾਰਿਆਂ ਦੇ ਸਾਹਮਣੇ ਨਹੀਂ ਕਰ ਸਕਦਾ। ਉਹ ਰਾਤ ਦੇ ਹਨੇਰੇ 'ਚ ਗਏ ਰਣਜੀਤ ਸਿੰਘ।
ਹੂੰ ਹੂੰ
ਜਾ ਕੇ ਜਦ ਦਰਵਾਜ਼ਾ ਖੜਖੜਾਇਆ ਤਾਂ ਉਹਨਾਂ ਪੁੱਛਿਆ ਵੀ ਕੌਣ ਆ? ਉਹ ਕਹਿੰਦੇ ਜੀ ਮਹਾਰਾਜ ਆਇਆ ਰਣਜੀਤ ਸਿੰਘ ਆ, ਤਾਂ ਦੱਸੋ ਜੀ ਕੀ ਕੰਮ ਹੈ?
ਹੂੰ
ਕਹਿੰਦੇ ਜੀ ਮਹਾਰਾਜ ਤੁਹਾਨੂੰ ਮਤਲਬ ਰਾਜਾ ਤੁਹਾਡੀ ਖਿਦਮਤ ਕਰਨੀ ਚਾਹੁੰਦਾ ਵੀ ਤੁਸੀਂ ਗੁਰੂ ਘਰ ਦੇ ਵਜ਼ੀਰ ਹੋ, ਪਰ ਤੁਸੀਂ ਆਰਥਿਕਤਾ ਮਾੜੀ ਦੇ ਵਿੱਚ ਰਹਿ ਰਹੇ ਹੋ ਤੇ ਤੁਹਾਨੂੰ ਕੁਝ ਨਜ਼ਰਾਨਾ ਦੇਣਾ ਚਾਹੁੰਦਾ ਵੀ ਤੁਹਾਡੀ ਆਰਥਿਕਤਾ ਚੰਗੀ ਹੋ ਜਾਏ।
ਜੀ।
ਤੇ ਭਾਈ ਮਨਸਾ ਸਿੰਘ ਕਹਿਣ ਲੱਗੇ ਵੀ ਰਣਜੀਤ ਸਿੰਘ ਨੂੰ ਪੁੱਛੋ ਵੀ ਇਹ ਜਿੱਥੋਂ ਦੇਣਾ ਇਹਨੇ ਖਜ਼ਾਨਾ ਕਿੱਥੋਂ ਮਿਲਿਆ?
ਹੂੰ
ਕਹਿੰਦੇ ਜੀ ਹੁਣ ਰਣਜੀਤ ਸਿੰਘ ਦਾ ਇਹ ਸੁਭਾਅ ਹੈਗਾ ਉਹਨਾਂ ਦੇ ਅੰਦਰ ਵਾਸੀ ਵੀ ਉਹ ਕੋਈ ਵੀ ਗੱਲ ਕਹਿੰਦੇ ਵੀ ਮੈਨੂੰ ਗੁਰੂ ਰਾਮਦਾਸ ਤੋਂ ਮਿਲਿਆ।
ਬਿਲਕੁਲ।
ਉਹ ਕਹਿੰਦੇ ਜੀ ਗੁਰੂ ਰਾਮਦਾਸ ਤੋਂ ਮਿਲਿਆ।
ਹੂੰ
ਤੇ ਉਹ ਕਹਿਣ ਲੱਗੇ ਵੀ ਜੇ ਤੈਨੂੰ ਗੁਰੂ ਰਾਮਦਾਸ ਦੇ ਦਰ ਤੋਂ ਮਿਲਿਆ ਤਾਂ ਮੈਂ ਉਹਦਾ ਵਜ਼ੀਰ ਆ, ਜਿੱਥੇ ਗੁਰੂ ਰਾਮਦਾਸ ਨੇ ਮੈਨੂੰ ਰੱਖਿਆ ਮੈਨੂੰ ਉੱਥੇ ਰਹਿਣ ਦੇ, ਮੈਨੂੰ ਤੇਰੀ ਖੈਰਾਤ ਦੀ ਤੂੰ ਬਹੁਤਾ ਵੱਡਾ ਦਾਨੀ ਨਾ ਬਣ।
ਹੂੰ ਕੀ ਬਾਤ ਹੈ, ਕੀ ਬਾਤ ਹੈ।
ਇਹ ਜਿਹੜੀ ਭਾਵਨਾ ਆ ਇਹ ਅੱਜ ਦੇ ਵਜ਼ੀਰਾਂ 'ਚ ਵੀ ਕਿਤੇ ਨਾ ਕਿਤੇ ਮਾਈਨਸ ਆ।
ਹੂੰ ਬਿਲਕੁਲ।
ਉਹਨਾਂ ਨੂੰ ਵੀ ਇਹ ਲੱਗਦਾ ਵੀ ਨਹੀਂ, ਜੇ ਮੈਂ ਗੁਰੂ ਘਰ ਦੀ ਸੇਵਾ ਕਰ ਰਿਹਾ ਤਾਂ ਮੇਰੀ ਫਿਰ ਮਹਿਲ ਮਲਾਰਿਆਂ ਦੇ ਵਿੱਚ ਚੱਲੇ, ਮੇਰੀਆਂ ਜੇਬਾਂ ਭਰੀਆਂ ਹੋਣ।
ਹੂੰ
ਮੈਂ ਫਿਰ ਤੀਜੀ ਚੌਥੀ ਵਾਰ ਕਹਿ ਲੱਗਾ, ਮੈਂ ਇਸ ਗੱਲ ਦੇ ਹੱਕ 'ਚ ਨਹੀਂ ਗਾ ਵੀ ਹੁਣ ਵੀ ਰਾਗੀ ਸਿੰਘ ਭੁੱਖੇ ਮਾਰ ਦਿਓ, ਪਰ ਮੈਂ ਇਹ ਕਹਿ ਰਿਹਾ ਵੀ ਜੇ ਕਿਸੇ ਕਾਰਨਾਂ ਕਾਰਨ ਅੱਜ ਸਾਡੇ ਕੋਲ ਰਾਜ ਭਾਗ ਵੀ ਨਹੀਂ ਆ, ਕੁਝ ਵੀ ਨਹੀਂ ਆ, ਸਾਡੇ ਗ੍ਰੰਥੀ ਸਿੰਘ ਰੁਲ ਰਹੇ ਨੇ, ਤੇ ਘੱਟੋ ਘੱਟ ਇੱਕ ਭਾਣਾ ਗੁਰੂ ਰਾਮਦਾਸ ਦਾ ਮੰਨ ਕੇ ਅਸੀਂ ਸੇਵਾ ਕਰੀਏ।
ਬਿਲਕੁਲ। ਹੂੰ ਹੂੰ ਹੂੰ
ਇਹਦਾ ਮਤਲਬ ਇਹ ਨਹੀਂ ਹੈ ਜੇ ਸਾਡੀ ਅੱਜ ਜੇਬਾਂ 'ਚ ਕੁਝ ਨਹੀਂ ਹੈਗਾ ਤਾਂ ਦਿੱਲੀ ਦੇ ਕੋਲੋਂ ਜਾ ਕੇ ਅਸੀਂ ਹੱਥ ਅੱਡੀਏ ਅਠਾਰਾਂ ਹਜ਼ਾਰ ਦਿਓ। ਸੋ ਇਸ ਚੀਜ਼ ਨੂੰ ਮੁੱਢੋਂ ਰੱਦ ਕਰਨਾ ਚਾਹੀਦਾ।
ਹੂੰ ਜੀ। ਵੀ ਇਹ ਅਰਦਾਸ ਅੱਜ ਹੋਰ ਵੀ ਬੜੇ ਸਿੱਖਾਂ ਨੇ ਕੀਤੀ, ਕਹਿੰਦੇ ਵੀ ਇਹ ਕੁਝ ਪੁਰਾਣੇ ਬਜ਼ੁਰਗਾਂ ਨੇ Kaunke ਸਾਹਿਬ ਬਾਰੇ ਦੱਸਿਆ, ਕਹਿੰਦੇ ਵੀ Kaunke ਸਾਹਿਬ ਦੀ ਜਿਹੜੀ ਨਾ ਮਤਲਬ ਪ੍ਰਤਿਭਾ ਸੀ ਲੋਕਾਂ ਦੇ ਵਿੱਚ, ਇੱਥੇ ਕਚਹਿਰੀ ਲੱਗਦੀ ਸੀ, ਇਹੋ ਹਾਲ ਉਹਨਾਂ ਟੋਕਰੀਆਂ ਨਾਲ ਬਣਾਇਆ ਤੇ ਇਸ ਹਾਲ ਦੇ ਵਿੱਚ ਘੱਟੋ ਘੱਟ ਵੀ ਕਹਿੰਦੇ ਦੋ ਸੌ ਕੁੜੀਆਂ ਉਹ ਤੋਰੀਆਂ ਜਿਹੜੀਆਂ ਪੰਜ ਪੰਜ ਸੱਤ ਸੱਤ ਸਾਲਾਂ ਤੋਂ ਘਰਾਂ 'ਚ ਬੈਠੀਆਂ ਸੀ, ਵੀ ਇੱਥੇ ਕਚਹਿਰੀ ਲੱਗਦੀ ਸੀ।
ਬਿਲਕੁਲ।
ਇਹ ਗੱਲ ਵੀ ਸਰਕਾਰ ਨੂੰ ਚੰਗੀ ਨਹੀਂ ਸੀ ਲੱਗਦੀ, ਕਿਉਂਕਿ ਕੌਮ ਨੇ ਕਿਤੇ ਨਾ ਕਿਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੋਂ ਬਾਅਦ Kaunke ਸਾਹਿਬ ਨੂੰ ਆਪਣਾ ਆਗੂ ਮੰਨ ਲਿਆ ਸੀ। ਕਹਿੰਦੇ ਇਹ ਕਾਰਨ ਵੀ ਸੀ ਵੀ ਉਹਨਾਂ ਦੀ ਪ੍ਰਤਿਭਾ ਜਿਹੜੀ ਦਿਨ ਪ੍ਰਤੀ ਦਿਨ ਵਧੇ ਨਾ, ਵੀ ਸ਼ੱਕ ਦੇ ਆਧਾਰ ਤੇ ਮਤਲਬ ਚੱਕਿਆ ਗਿਆ ਤੇ ਬਾਅਦ ਚ ਕਹਿ ਦਿੱਤਾ ਗਿਆ ਭਗੌੜਾ ਨੇ।
ਵੇਖੋ, ਕੋਈ ਵੀ ਕੋਈ ਵੀ ਸਾਡਾ ਸਿੱਖ ਮਾਰਿਆ ਜਿਹੜਾ ਉਹਦੇ ਪਿੱਛੇ ਕੋਈ ਨਾ ਕੋਈ ਤਾਂ ਕਾਰਨ ਹੈਗਾ ਹੀ।
ਅੱਜ ਵੀ ਸਰਕਾਰੀ ਰਿਕਾਰਡ ਦੇ ਵਿੱਚ ਭਗੌੜੇ ਨੇ। ਹਾਂ
ਪਰ ਤੁਸੀਂ ਅੱਜ ਜਿਹੜੀਆਂ ਚੀਜ਼ਾਂ ਗਿਣਾਈਆਂ ਨੇ ਇਹ ਕਾਰਨ ਹੁੰਦੇ ਨੇ, ਪਰ ਸਰਕਾਰ ਨੂੰ ਖਤਮ ਕਰਨ ਲਈ ਤੁਹਾਡੇ ਲਈ ਖਿਲਾਫ ਸਿਰਫ ਇੱਕ ਕਾਰਨ ਚਾਹੀਦਾ ਆ ਵੀ ਤੁਸੀਂ ਸਿੱਖ ਜਿਹੜੇ ਉਹ ਦਿੱਲੀ ਦੇ ਹੋ ਕਿ ਦਰਬਾਰ ਸਾਹਿਬ ਦੇ।
ਜੀ। ਹੂੰ ਹੂੰ
ਜੇ ਗੁਰੂ ਦੇ ਸਿੱਖ ਹੋ ਤੇ ਇਹਨਾਂ ਖਤਮ ਕਰਨਾ ਹੈ, ਜੇ ਦਿੱਲੀ ਦੇ ਸਿੱਖ ਹੋ ਤੇ ਤੁਸੀਂ ਭਾਵੇਂ ਇੱਥੇ ਪ੍ਰਾਈਮ ਮਿਨਿਸਟਰ ਬਣ ਜਾਓ, ਕੋਈ ਖਾਤਮਾ ਨਹੀਂ ਗਾ ਤੁਹਾਡਾ।
ਹੂੰ ਹੂੰ
ਸੋ ਇਹ ਬੇਸਿਕ ਜਿਹੀ ਗੱਲ ਹੈ, ਇਹ ਸਾਡੇ ਇੱਕ ਆਮ ਸਿੱਖ ਤੋਂ ਲੈ ਕੇ ਸਾਡੇ ਜਥੇਦਾਰ ਤੱਕ ਲਾਗੂ ਹੁੰਦੀ ਆ।
ਜੀ।
ਸਾਨੂੰ ਮੰਨ ਲੈਣਾ ਚਾਹੀਦਾ ਇਹ ਮੁਲਕ ਜਿਹਨੇ ਸੰਵਿਧਾਨਕ ਤੌਰ ਤੇ ਤੁਹਾਡੀ ਪਹਿਚਾਣ ਨਹੀਂ ਰੱਖੀ, ਇਹ ਤੋਂ ਵੱਧ ਕੇ ਹੋਰ ਤੁਹਾਡੀ ਝੋਲੀ 'ਚ ਕੀ ਪਾਏਗਾ?
ਹੂੰ
ਇੱਥੇ ਸ਼ਹਾਦਤਾਂ ਹੀ ਮਿਲਣੀਆਂ ਨੇ ਤੇ ਫਿਰ ਜਾਂ ਇਹ ਚੁੱਪ ਕਰਕੇ ਝੋਲੀ ਅੱਡ ਕੇ ਪਵਾਈ ਜਾਈਏ, ਜਾਂ ਫਿਰ ਇਹਨਾਂ ਝੋਲੀ ਜਿੱਥੇ ਅੱਡੀ ਆ ਨਾਲ ਨਾਲ ਸ਼ਹਾਦਤਾਂ ਪਾਉਣ ਲਈ ਉੱਥੇ ਆਪਣੇ ਖਾਲਿਸਤਾਨ ਕੌਮੀ ਘਰ ਦੇ ਲਈ ਯਤਨਸ਼ੀਲ ਹੋਈਏ।
ਹੂੰ ਹੂੰ
ਜਦੋਂ ਸਾਡਾ ਮੁਲਕ ਬਣੇਗਾ ਤੁਸੀਂ ਵੇਖਿਆ ਜੇ ਸ਼ਹਾਦਤਾਂ ਸਭ ਆਪਣੇ ਆਪ ਰੰਗਤ ਲਿਆਉਣਗੀਆਂ।
ਹੂੰ
ਇਹਨਾਂ ਦੇ ਤੇ ਇੱਕ ਦੋ ਸ਼ਹੀਦ ਹੋਏ, ਚਾਰ ਕੁ ਤੇ ਇਹਨਾਂ ਨੇ ਪਤਾ ਨਹੀਂ ਹਜ਼ਾਰ ਫਿਲਮ ਬਣਾ ਸਕੀ, ਉਹਨਾਂ ਤੇ ਵੀ ਪਤਾ ਨਹੀਂ ਕਿੱਡਾ ਕੁ ਤਗੜਾ ਆਜ਼ਾਦੀ ਦਾ ਯੁੱਧ ਲੜਿਆ।
ਹੂੰ
ਸਾਡੇ ਤੇ ਇੱਥੇ ਪੈਰ ਪੈਰ ਤੇ ਸ਼ਹੀਦ ਹੋਏ ਨੇ। ਦੁਨੀਆ ਵੇਖੇਗੀ ਵੀ ਅਸੀਂ ਆਜ਼ਾਦੀ ਕਿਵੇਂ ਹਾਸਲ ਕੀਤੀ ਹੈ ਤੇ ਕਿਵੇਂ ਦਾ ਸਾਡਾ ਰਾਜ ਮੁਲਕ ਜਿਹੜਾ ਅੱਗੇ ਬਣਿਆ।
ਹੂੰ ਆਪਣੇ ਰਾਜ 'ਚ ਇਹੋ ਜਿਹੇ ਜਥੇਦਾਰ ਆਉਣਗੇ ਫਿਰ ਕਿ ਅੱਜ ਵਰਗੇ ਜਥੇਦਾਰ ਹੋਣਗੇ?
ਇਹੋ ਜਿਹੇ ਜਥੇਦਾਰ ਆਉਣਗੇ ਤੇ ਰਾਜ ਬਣੇਗਾ, ਜੇ ਅੱਜ ਵਰਗੇ ਜਥੇਦਾਰ ਹੋਣਗੇ ਤਾਂ ਰਾਜ ਬਣਨਾ ਨਹੀਂ। ਮਤਲਬ ਜਥੇਦਾਰ ਤੋਂ ਹੁਣ ਮਤਲਬ ਇਹ ਨਾ ਲਿਆ ਜਾਏ ਜੇ ਕੱਲ੍ਹ ਨੂੰ ਕੋਈ ਕਹੇ ਕੱਲ੍ਹ ਸਾਨੂੰ ਨਾ ਇੱਕ ਸਵਾਲ ਕੀਤਾ ਜਾਂਦਾ ਵੀ ਜੇ ਤੁਹਾਡਾ ਰਾਜ ਬਣ ਜਾਂਦਾ ਤੇ ਉਹ 'ਚ ਪ੍ਰਾਈਮ ਮਿਨਿਸਟਰ ਤੇ ਪ੍ਰਕਾਸ਼ ਸਿੰਘ ਬਾਦਲ ਹੋਣਾ ਸੀ, ਸੁਖਬੀਰ ਬਾਦਲ ਉੱਥੇ ਦਾ ਲੀਡਰ ਹੋਣਾ ਸੀ।
ਬਿਲ ਹੂੰ ਹੂੰ
ਯਾਰ ਤੁਸੀਂ ਗੱਲ ਨਹੀਂ ਸਮਝਦੇ, ਜੇ ਇਹੋ ਲੀਡਰ ਹੋਣੇ ਆ ਖਾਲਿਸਤਾਨ ਦੇ ਵਿੱਚ ਤੇ ਅੱਜ ਖਾਲਿਸਤਾਨ ਬਣ ਜਾਣਾ ਸੀ।
ਬਿਲਕੁਲ ਸਰ।
ਇਹ ਨਹੀਂ ਹੋਣੇ, ਜਿਨ੍ਹਾਂ ਨੇ ਲੈ ਕੇ ਦੇਣਾ ਆ ਉਹ ਰੂਹਾਂ ਹੀ ਕੁਝ ਹੋਰ ਹੋਣੀਆਂ ਨੇ ਤੇ ਉਹ ਲੀਡਰ ਹੋਣੇ ਨੇ।
ਹੂੰ ਕੀ ਬਾਤ, ਕੀ ਬਾਤ ਹੈ,
ਐਵੇਂ ਟੁਚਰਾਂ ਨਹੀਂ ਡਾਉਣੀਆਂ ਚਾਹੀਦੀਆਂ ਵੀ ਇੱਥੇ ਆਹ ਲੀਡਰ ਹੋਣਾ ਸੀ ਤੇ ਆਹ ਲੀਡਰ ਹੋਣਾ ਸੀ। ਮੈਂ ਕਹਿੰਦਾ ਜੇ ਇਹੋ ਲੀਡਰ ਹੋਣੇ ਤੇ ਫਿਰ ਅੱਜ ਖਾਲਿਸਤਾਨ ਬਣ ਜਾਣਾ ਸੀ।
ਕੀ ਬਾਤ ਹੈ ਜੀ।
ਸੋ ਇਹਨਾਂ ਗੱਲਾਂ ਚੋਂ ਬਾਹਰ ਆਉਣਾ ਚਾਹੀਦਾ ਆ। ਜਿਹੜੀ ਤੁਸੀਂ ਗੱਲ ਕੀਤੀ ਇਹੋ ਜਿਹੇ ਜਥੇਦਾਰ ਆਉਣਗੇ, ਜੇ ਸਾਡਾ ਮੁਲਕ ਆਜ਼ਾਦ ਹੋਏਗਾ ਤਾਂ ਤਖਤ ਆਜ਼ਾਦ ਹੋਏਗਾ ਤਾਂ ਜਥੇਦਾਰ ਗੁਰੂ ਮਹਾਰਾਜ ਦੀ ਕਿਰਪਾ ਆ, ਇੱਕ ਤੋਂ ਇੱਕ ਹੀਰੇ ਪਏ ਨੇ, ਇਹਨਾਂ ਤੋਂ ਵੀ ਚੜ੍ਹਦੇ ਆਉਣਗੇ।
ਹੂੰ ਕੀ ਬਾਤ, ਕੀ ਬਾਤ ਹੈ ਜੀ। ਗੁਰੂ ਦੀ ਕਲਾ ਵਰਤੇਗੀ। ਵੀਰ ਜੀ ਨੇ ਥੋੜੇ ਸਮੇਂ 'ਚ ਵਧੇਰੇ ਜਾਣਕਾਰੀਆਂ ਦਿੱਤੀਆਂ ਔਰ ਵੇਖੋ ਜਿਹੜੇ ਸੱਚੇ ਸੁੱਚੇ ਹੁੰਦੇ ਨੇ ਉਹਨਾਂ ਦੇ ਜਾਣ ਤੋਂ ਬਾਅਦ ਵੀ ਦੁਨੀਆ ਉਹਨਾਂ ਨੂੰ ਚੇਤੇ ਕਰਦੀ, ਤੇ ਜਿਹੜੇ ਉਹੋ ਜਿਹੇ ਹੋਇਆ ਕਰਦੇ ਨੇ ਉਹਨਾਂ ਨੂੰ ਵੇਖੋ ਅੱਜ ਮੌਜੂਦਾ ਵੀ ਨੇ ਤੇ ਉਹਨਾਂ ਨੂੰ ਲੋਕ ਕਮੈਂਟਾਂ ਦੇ ਵਿੱਚ ਲਾਹਨਤਾਂ ਵੀ ਪਾਉਂਦੇ ਨੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਅਖੀਰ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਸਾਰੀ ਆਪਣੀ ਕੌਮ ਨੂੰ ਵੀ ਆਪਣੀ ਆਜ਼ਾਦੀ ਲਈ ਤੁਰੋ ਤੇ ਪੰਜਾਬ ਹੱਲ ਹੀ ਖਾਲਸਾ, ਖਾਲਿਸਤਾਨ ਹੱਲ ਹੀ ਪੰਜਾਬ ਦਾ ਹੱਲ ਹੀ ਖਾਲਿਸਤਾਨ ਆ, ਤੇ ਖਾਲਿਸਤਾਨ ਲਈ ਤੁਰੋ, ਇੱਧਰ ਉੱਧਰ ਕਿਤੇ ਭਟਕਣ ਦੀ ਲੋੜ ਨਹੀਂ। ਨਸ਼ਿਆਂ ਦਾ ਹੱਲ ਵੀ ਖਾਲਿਸਤਾਨ ਆ ਵੀਰ, ਬੇਅਦਬੀਆਂ ਦਾ ਹੱਲ ਵੀ ਖਾਲਿਸਤਾਨ ਆ। ਜੇ ਸਾਡੇ ਜਥੇਦਾਰ ਅੱਜ ਮਾੜੇ ਆ, ਉਹ ਵੀ ਗੁਲਾਮ ਕਰਕੇ ਮਾੜੇ ਆ। ਜਿਸ ਦਿਨ ਸਾਡਾ ਰਾਜ ਹੋਊਗਾ, ਉਹਦੇ ਜਥੇਦਾਰ ਵੀ ਚੰਗੇ ਹੋਣਗੇ ਸਾਡੇ, ਠੀਕ ਆ। ਇਹੀ ਮੈਂ ਕੌਮ ਨੂੰ ਬੇਨਤੀ ਕਰਦਾ ਵੀ ਆਪਣੀ ਆਜ਼ਾਦੀ ਲਈ ਤੁਰੋ ਤੇ ਖਾਲਸਾ ਰਾਜ ਖਾਲਸਾ ਦੀ ਪ੍ਰਾਪਤੀ ਕਰੋ।
ਹੂੰ
ਇਹੀ ਸਾਡਾ ਮਿਸ਼ਨ ਹੋਣਾ ਚਾਹੀਦਾ।
ਹੂੰ
ਕਿਸਾਨੀ ਹੱਲ ਵੀ ਹੋ ਜਾਣਗੇ, ਨਸ਼ਿਆਂ ਦੇ ਹੱਲ ਵੀ, ਸਾਰੇ ਹੱਲ ਸਾਡੇ ਖਾਲਿਸਤਾਨ 'ਚ ਹੀ ਹੋਣੇ ਵੀਰ, ਹੋਰ ਕੋਈ ਕੋਈ ਹੱਲ ਨਹੀਂ ਸਾਡਾ।
ਸੋ ਵੀਰਾਂ ਨੇ ਇੱਕੋ ਗੱਲ ਕਰ ਕਰ ਦਿੱਤੀ ਵੀ ਜਿੰਨੀ ਦੇਰ ਸਾਡੇ ਕੋਲ ਆਪਣਾ ਕੌਮੀ ਘਰ ਨਹੀਂ, ਉਨੀ ਦੇਰ ਸਾਡੇ ਮਸਲੇ ਹੱਲ ਨਹੀਂ। ਸੋ ਹੋਰ ਵੀ ਆਗੂ ਸਾਹਿਬਾਨ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਜੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।